ਕਹਿੰਦੇ ਨੇ ਕਿ ਬੱਚੇ ਕੋਰੇ ਕਾਗਜ਼ ਵਾਂਗ ਹੁੰਦੇ ਨੇ, ਜਿਸ ਤਰ੍ਹਾਂ ਤੁਸੀਂ ਲਿਖਦੇ ਜਾਵੋ ਉਸੇ ਤਰ੍ਹਾਂ ਉਹ ਬਣਦੇ ਜਾਣਗੇ। ਭਾਵ ਜਿਸ ਤਰ੍ਹਾਂ ਦਾ ਤੁਸੀਂ ਮਾਹੌਲ ਸਿਰਜੋਗੇ, ਉਹ ਉਸ ਅਨੁਸਾਰ ਹੀ ਢਲ ਜਾਣਗੇ। ਐਸੀ ਹੀ ਮਿਸਾਲ ਹੈ Ludhiana ਦਾ ਇਹ ਬੱਚਾ Yuvraj ਸਿੰਘ, ਜਿਸ ਨੇ ਕਾਰਪੈਂਟਰੀ ਦੇ ਕੰਮ 'ਚ ਵੱਡਿਆਂ ਵੱਡਿਆਂ ਨੂੰ ਮਾਤ ਪਾ ਦਿੱਤੀ ਹੈ। ਪਹਿਲੀ ਨਜ਼ਰੇ ਕੋਈ ਅੰਦਾਜ਼ਾ ਵੀ ਨਹੀਂ ਲਾ ਪਾਉਂਦਾ ਕਿ ਇਸ ਛੋਟੇ ਜਿਹੇ ਬੱਚੇ ਅੰਦਰ ਇੰਨਾ ਹੁਨਰ ਭਰਿਆ ਪਿਆ ਏ। ਪੜ੍ਹਾਈ ਦੇ ਨਾਲ-ਨਾਲ Yuvraj ਹੁਣ ਤੋਂ ਹੀ ਆਪਣੇ ਪਿਤਾ ਨਾਲ ਹੱਥ ਵਟਾਉਂਦਾ ਏ।
ਹਾਂਜੀ, ਪਹਿਲਾਂ ਪਹਿਲਾਂ ਤਾਂ ਟੀਚਰਾਂ ਨੂੰ ਵੀ ਅਤੇ ਇਹਦੀ ਮਦਰ ਨੂੰ ਵੀ ਸੀਗਾ ਕਿ ਵੀ ਪੜ੍ਹਾਉਣਾ ਹੈ, ਪਰ ਹੁਣ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਦੋਨਾਂ ਦਾ ਬੈਲੈਂਸ ਬਣਾਈ ਰੱਖਦਾ ਵਾ, ਮੈਂ ਇਹਨੂੰ ਡਰਾਬਾ ਹੀ ਇਹ ਦਿੰਦਾ ਵੀ ਅਗਰ ਪੜ੍ਹਾਈ 'ਚ ਵੀਕ ਹੋਇਆ, ਮੈਂ ਨਹੀਂ ਤੈਨੂੰ ਦੁਕਾਨ 'ਚ ਵੜਨ ਦੇਣਾ ਹੈਗਾ। ਅਤੇ ਅਸਲ 'ਚ ਪਿਆਰ ਬਹੁਤ ਕਰਦਾ ਦੁਕਾਨ ਨੂੰ, ਇਹਦੇ ਯਾਰ ਦੋਸਤ ਨਹੀਂ ਕੋਈ, ਇਹ ਮੇਰੇ ਮੇਰੇ ਵਾਲੀਆਂ ਆਦਤਾਂ ਨੇ ਬਿਲਕੁਲ, ਕੋਈ ਗੇਮ 'ਚ ਇੰਟਰਸਟ ਨਹੀਂ, ਕੋਈ ਯਾਰਾਂ ਦੋਸਤਾਂ 'ਚ ਇੰਟਰਸਟ ਨਹੀਂ ਹੈਗਾ ਅਤੇ ਆ ਕੇ ਟੂਲਾਂ ਨਾਲ ਖੇਡਦਾ ਰਹਿੰਦਾ, ਮੈਨੂੰ ਕੰਮ ਕਰਦੇ ਦੇਖਦਾ ਰਹਿੰਦਾ ਵਾ। ਇਹਨੂੰ ਪਤਾ ਵਾ ਵੀ ਅਗਰ ਮੈਂ ਪੜ੍ਹਾਈ 'ਚ ਵੀਕ ਹੋਇਆ ਤਾਂ ਮੈਨੂੰ ਦੁਕਾਨ 'ਤੇ ਆਉਣਾ ਬੰਦ ਕਰ ਦੇਣਾ ਇਹਨਾਂ ਨੇ। ਇਸ ਕਰਕੇ ਇਹ ਪੜ੍ਹਾਈ ਨੂੰ ਵੀ ਬਰਾਬਰ ਰੱਖਦਾ ਵਾ। ਇਹ ਫਸਟ ਆਉਂਦਾ ਜੀ, ਇਹ ਹਰ ਵਾਰੀ ਫਸਟ ਆਉਂਦਾ ਵਾ, ਐਸੀ ਗੱਲ ਨਹੀਂ, ਪੜ੍ਹਾਈ 'ਚ ਵੀ ਇਹ ਅੱਵਲ ਆ। ਇਸ ਕਰਕੇ ਅਸੀਂ ਮਦਰ ਨੂੰ ਕੋਈ ਇਤਰਾਜ਼ ਨਹੀਂ, ਨਾ ਇਸ ਦੇ ਟੀਚਰਾਂ ਨੂੰ। ਉਹ ਕਹਿੰਦੇ ਵੀ ਅਗਰ ਸਾਨੂੰ ਪੜ੍ਹਾਈ ਤੱਕ ਮਤਲਬ ਆ, ਉਹ ਸਹੀ ਆ, ਅਤੇ ਚਾਹੇ ਕੰਮ ਕਰੇ, ਜਿਵੇਂ ਮਰਜ਼ੀ ਕਰੇ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
Yuvraj ਦੇ ਪਿਤਾ ਚਰਨਜੀਤ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਆਪਣੇ ਬੱਚੇ ਤੇ ਮਾਣ ਹੈ ਤੇ ਉਹ ਹਰ ਤਰ੍ਹਾਂ ਦੇ ਨਾਲ ਉਸ ਦੇ ਹੁਨਰ ਨੂੰ ਨਿਖਾਰ ਕੇ ਅੱਗੇ ਲੈ ਕੇ ਆਉਣਗੇ।
ਪੁੱਤਰ ਨੂੰ ਕੋਈ ਸ਼ੌਂਕ ਨਹੀਂ, ਇਹ ਸਾਡੇ ਹਾਲਾਤਾਂ 'ਚ ਪੈਦਾ ਹੋਇਆ ਵਾ। ਇਹ ਹਾਲਾਤਾਂ 'ਚ ਇਸਨੇ ਜੰਮਦੇ ਨੇ ਆਪਣੇ ਪਿਓ ਨੂੰ ਕੰਮ ਕਰਦੇ ਦੇਖਿਆ। ਜਿਸ ਤਰ੍ਹਾਂ ਲੋਕਾਂ ਨੂੰ ਜੱਦੀ ਪੁਸ਼ਤੀ ਜ਼ਮੀਨਾਂ ਜਾਇਦਾਦਾਂ ਮਿਲਦੀਆਂ ਨੇ, ਸਾਨੂੰ ਕਰਜ਼ੇ ਮਿਲੇ ਨੇ। ਉਹਦੇ ਸੰਬੰਧ ਦੇ ਵਿੱਚ ਅਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ ਹਾਂ, ਅਠਾਰਾਂ ਘੰਟੇ ਡੇਲੀ ਮੈਂ ਕੰਮ ਕਰਦਾ ਵਾਂ ਅਤੇ ਇਹ ਮੇਰਾ ਹੌਸਲਾ ਨੇ, ਮੇਰੇ ਕੋਲ ਆ ਜਾਂਦੇ ਨੇ, ਮੇਰੀ ਥਕਾਵਟ ਲਹਿ ਜਾਂਦੀ ਆ ਅਤੇ ਸੱਚ ਤਾਂ ਇਹ ਹੈ, ਇਸ ਕਰਕੇ ਮੈਂ ਡਬਲ ਸ਼ਿਫਟਾਂ ਕੰਮ ਕਰਦਾ ਵਾਂ ਅਤੇ ਮਿਹਨਤ ਕਰੀਦੀ ਆ। ਅਤੇ ਪਰ ਇੱਕ ਅਫਸੋਸ ਹੈ ਕਿ ਅਸੀਂ ਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ, ਸਾਡੇ ਗੁਰੂਆਂ ਨੇ ਆਪਣੇ ਚਾਰੇ ਪੁੱਤ ਵਾਰਤੇ ਸੀ ਕੌਮ ਦੇ ਲਈ, ਅਤੇ ਇਹ ਤਾਂ ਅਸੀਂ ਛੋਟੀ ਜਿਹੀ ਕੋਸ਼ਿਸ਼ ਆ। ਮੈਂ ਮੇਰੇ ਬੇਟੇ ਦਾ ਵੀ ਵੈਸੇ ਸਾਨੂੰ ਰਿਸਕ ਰਹਿੰਦਾ ਵਾ, ਬੱਚੇ ਦੇ ਪਹਿਲਾਂ ਸੱਟਾਂ ਲੱਗੀਆਂ ਨੇ, ਪਰ ਮੈਂ ਇੱਕ ਸਾਡੇ ਨਾ ਕੌਮ ਦੀ ਹੋਂਦ ਨੂੰ ਬਚਾਉਣ ਵਾਸਤੇ ਸਾਡੇ ਪੰਜਾਬੀ ਨਾ ਕੰਮ ਛੱਡਦੇ ਜਾ ਰਹੇ ਨੇ, ਠੀਕ ਹੈ ਜੀ, ਉਹਨਾਂ ਨੂੰ ਇੱਕ ਇੱਕ ਆਈਡੀਅਲ ਬਣਾ ਕੇ ਪੇਸ਼ ਕਰ ਰਿਹਾ ਬੱਚੇ ਨੂੰ ਵੀ ਇਹ ਕੰਮ ਨਾ ਛੱਡਣ, ਅਤੇ ਜਿਸ ਲਈ ਮੈਂ ਰਿਸਕ ਲੈ ਰਿਹਾ। ਇਹ ਕੰਮ ਹਰ ਕੋਈ ਕਰ ਸਕਦਾ ਵੈਸੇ, ਆਪਣੇ ਬੱਚੇ ਨੂੰ ਇਹ ਫੀਲਡ 'ਚ ਲਿਆ ਸਕਦਾ, ਪਰ ਹਰ ਕੋਈ ਚਾਹੁੰਦਾ ਵਾ ਆਪਦੇ ਬੱਚੇ 'ਤੇ ਜੋਖਮ ਨਹੀਂ ਚਾਹੁੰਦਾ ਹੈਗਾ। ਇਸ ਦੇ ਵੀ ਆ ਨੈੱਕ 'ਤੇ ਇੱਕ ਕੱਟ ਲੱਗਿਆ ਹੋਇਆ ਵਾ, ਆਰੀ ਲੱਗੀ ਸੀਗੀ, ਇੱਕ ਵਾਰੀ ਅੰਗੂਠੇ 'ਤੇ ਵੀ ਲੱਗੀ ਸੀਗੀ। ਬਟ ਅਸੀਂ ਇਹ ਚੀਜ਼ਾਂ ਨੂੰ ਛੋਟੀਆਂ ਚੀਜ਼ਾਂ ਸਮਝਦੇ ਹਾਂ। ਜਦੋਂ ਗੁਰੂ ਸਾਹਿਬ ਵੱਲੀ ਦੇਖਦੇ ਹਾਂ ਅਸੀਂ, ਉਹਨਾਂ ਨੇ ਆਪਦੇ ਚਾਰੇ ਪੁੱਤ ਵਾਰਤੇ ਸਾਡੇ ਕੌਮ ਲਈ, ਅਸੀਂ ਤਾਂ ਇੱਕ ਛੋਟਾ ਜਿਹਾ ਜੋਖਮ ਲੈ ਰਹੇ ਹਾਂ ਵੀ ਅਗਰ ਕਿਸੇ ਨੂੰ ਸੇਧ ਮਿਲ ਸਕੇ। ਪਰ ਅਫਸੋਸ ਦੀ ਗੱਲ ਇਹ ਆ, ਇਸ ਦੁਨੀਆ ਵਿੱਚ ਥੋੜ੍ਹੀ ਬਹੁਤ ਕਦਰ ਵੈਸੇ ਮਿਲੀ ਆ ਅਤੇ ਬੇਕਦਰੀ ਦੁਨੀਆ ਵੀ ਬਹੁਤ ਆ। ਤੁਸੀਂ ਦੇਖਿਆ ਜਿਵੇਂ ਉਲਟੀਆਂ ਸਿੱਧੀਆਂ ਰੀਲਾਂ ਨੂੰ ਲੱਖਾਂ ਲਾਈਕ ਮਿਲਦੇ ਨੇ। ਇਸ ਬੱਚੇ ਦੀ ਇੰਸਟਾ 'ਤੇ ਤੁਸੀਂ ਜਾ ਕੇ ਦੇਖਿਓ ਇਸ ਦੇ ਕਾਰਨਾਮੇ, ਇੱਕ ਤੀਹ ਤੀਹ ਚਾਲੀ ਚਾਲੀ ਸਾਲ ਦੇ ਟੋਪ ਦੇ ਕਾਰੀਗਰ ਆ, ਜਿੰਨੇ ਕਰਾਮਾਤਾਂ ਇਹ ਕਰਕੇ ਦਿਖਾਉਂਦਾ, ਪਰ ਇਸ ਨੂੰ ਕਿਸੇ ਪਾਸਿਓਂ ਵੀ ਹੁੰਗਾਰਾ ਜਾਂ ਪਿਆਰ ਨਹੀਂ ਮਿਲ ਰਿਹਾ। ਅਤੇ ਇਸ ਇਸ ਹਿਸਾਬ ਨਾਲ ਲੋਕਾਂ ਨੂੰ ਵੈਸੇ ਸੋਚਣਾ ਚਾਹੀਦਾ, ਇਸ ਬੱਚੇ ਨੂੰ ਹੌਸਲਾ ਦੇਣਾ ਚਾਹੀਦਾ ਵਾ।